ਇਹ ਤਸਵੀਰਾਂ Elante Mall ਦੀਆਂ ਨੇ, ਜਿੱਥੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਨੌਜਵਾਨ ਦੀਆਂ ਅੱਖਾਂ ਵਿੱਚ ਪਹਿਲਾਂ ਮਿਰਚਾਂ ਪਾਈਆਂ ਗਈਆਂ ਅਤੇ ਉਸ ਤੋਂ ਬਾਅਦ ਉਸ ਤੋਂ 11 ਲੱਖ ਰੁਪਏ ਲੁੱਟ ਲਏ ਗਏ। ਲੁੱਟ ਦੀ ਵਾਰਦਾਤ ਦੀ ਇਹ ਸੀਸੀਟੀਵੀ ਫੁਟੇਜ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਦੋ ਨੌਜਵਾਨ ਸ਼ਰੇਆਮ ਇੱਕ ਨੌਜਵਾਨ ਨੂੰ ਘੇਰ ਕੇ ਖੜ ਜਾਂਦੇ ਨੇ ਅਤੇ ਉਸ ਤੋਂ ਬੈਗ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਨੌਜਵਾਨ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ ਹੈ। ਇਸ ਦੇ ਬਾਵਜੂਦ ਵੀ ਉਹ 11 ਲੱਖ ਲੁੱਟਣ ਵਿੱਚ ਕਾਮਯਾਬ ਹੋ ਜਾਂਦੇ ਨੇ। ਮਾਮਲਾ ਸੋਮਵਾਰ ਦਾ ਹੈ। ਵਾਰਦਾਤ ਮਾਲ ਦੇ ਬੇਸਮੈਂਟ ਤੇ ਲਿਫਟ ਦੇ ਅੰਦਰ ਉਸ ਵਕਤ ਹੋਈ ਜਦੋਂ ਏਜੰਟ ਮਾਲ ਦੇ ਅੱਡ-ਅੱਡ ਸ਼ੋਰੂਮ ਤੋਂ ਪੈਸੇ ਇਕੱਠੇ ਕਰਕੇ ਆ ਰਿਹਾ ਸੀ। ਲੁੱਟ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਕਾਰਵਾਈ ਕਰਦੇ ਹੋਏ ਔਰਤ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਮੁਲਜ਼ਮਾਂ ਦੀ ਪਹਿਚਾਣ ਮੋਹਾਲੀ ਨਿਵਾਸੀਆਂ ਦੇ ਵਜੋਂ ਹੋਈ ਹੈ, ਜਿਨ੍ਹਾਂ ਦੇ ਉੱਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਖੈਰ, ਇਸ ਫੁਟੇਜ ਨੇ ਹੈਰਾਨ ਕਰ ਦਿੱਤਾ ਹੈ ਕਿਉਂਕਿ ਹਾਈ ਸਿਕਿਉਰਿਟੀ ਜਾਂ ਫਿਰ high profile area Elante Mall, ਅਜਿਹੀ ਵਾਰਦਾਤ ਹੋਣਾ ਇੱਕ ਜ਼ਰੂਰ ਪ੍ਰਸ਼ਾਸਨ ਉੱਤੇ ਸਵਾਲਾਂ ਦੇ ਚਿੰਨ੍ਹ ਲਗਾ ਦਿੰਦਾ ਹੈ।